ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਤੇ Gippy Grewal Gippy Grewal ਅਕਸਰ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ, ਚਾਹੇ ਉਹ ਗਾਣੇ ਹੋਣ, ਚਾਹੇ ਉਹਨਾਂ ਦੀਆਂ ਫਿਲਮਾਂ ਹੋਵੇ। ਤੇ ਹਾਲ ਹੀ ਦੇ ਵਿੱਚ ਉਹਨਾਂ ਦਾ ਇੱਕ ਜਿਹੜਾ ਟੀਜ਼ਰ ਆਇਆ ਉਹਨਾਂ ਦੀ ਫਿਲਮ ਦਾ ਅਰਦਾਸ ਸਰਬੱਤ ਦੇ ਭਲੇ ਦੀ, ਤੇ ਉਸ ਨੂੰ ਲੈ ਕੇ ਉਹ ਕਾਫੀ ਚਰਚਾ ਦੇ ਵਿੱਚ ਨੇ। ਤੇ ਹਾਲ ਹੀ ਦੇ ਵਿੱਚ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹ ਉਹਨਾਂ ਦੇ ਬਾਂਹ ਤੇ Drip ਲੱਗੀ ਹੋਈ ਹੈ ਤੇ ਨਾਲ ਦੀ ਨਾਲ ਪੰਮਾ ਪੰਮਾ ਵੀ ਨਾਲ ਮੌਜੂਦ ਹੈ, ਮਤਲਬ ਕਿ ਪ੍ਰਿੰਸ ਕਮਲਜੀਤ ਉਹ ਵੀ ਮੌਜੂਦ ਹੈ, ਉਹਨਾਂ ਦੀ ਬਾਂਹ ਤੇ ਵੀ Drip ਲੱਗੀ ਹੋਈ ਹੈ, ਅਜਿਹਾ ਕਿਉਂ ਹੈ? ਤੇ ਨਾਲ ਦੀ ਨਾਲ ਉਹਨਾਂ ਨੇ ਇੱਕ ਹਾਸੋਹੀਣੀ ਗੱਲ ਕੀਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ ਹੋਇਆ ਹੈ, ਦੇਖੋ ਕਿਸ ਚੀਜ਼ ਦੀ ਕਮੀ ਪੂਰੀ ਕੀਤੀ ਜਾ ਰਹੀ ਹੈ, check all pics vitamins update. ਤੇ ਇਹ ਜਿਹੜਾ ਉਹਨਾਂ ਨੇ ਇੱਕ ਕੈਪਸ਼ਨ ਲਿਖਿਆ ਹੋਇਆ ਤੇ ਨਾਲ ਦੀ ਨਾਲ ਕੈਰੀ ਔਨ ਜੱਟਾ ਦੀ ਇੱਕ ਜਿਹੜੀ ਵੀਡੀਓ ਹੈ, ਇੱਕ ਕਲਿੱਪ ਹੈ, ਉਹ ਵੀ ਸਾਂਝੀ ਕੀਤੀ ਹੈ। ਤੇ ਇਸ ਨੂੰ ਦੇਖਦੇ ਹੋਏ ਉਹਨਾਂ ਦੇ Fans ਕਾਫੀ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਕਈਆਂ ਨੇ Get Well Soon ਲਿਖਿਆ, ਕਈਆਂ ਨੇ ਵਿੱਚ ਮਜ਼ਾਕ ਵੀ ਕੀਤਾ। ਸੋ ਕਮੈਂਟ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ। ਸੋ ਪੂਰੇ ਕਮੈਂਟ ਕੀ ਨੇ? ਉਹਨਾਂ ਦੇ ਇੱਕ ਫੈਨ ਨੇ ਕਮੈਂਟ ਕੀਤਾ ਕਿ ਬੋਤਲ ਟੰਗਣ ਵਾਲਾ ਜੁਗਾੜ ਬਹੁਤ ਵਧੀਆ ਲਗਾਇਆ ਹੈ। ਦੂਸਰੇ ਫੈਨ ਨੇ ਕਮੈਂਟ ਕੀਤਾ, ਇਹ ਤਾਂ ਪੰਮਾ ਵੀ ਲਵਾਈ ਫਿਰਦਾ। ਉਸ ਤੋਂ ਬਾਅਦ ਕਮੈਂਟ ਕੀਤਾ ਕਿ ਘੋੜੀ ਇੱਥੇ ਕੀ ਕਰਦੀ ਹੈ? ਤੇ ਉਹਨਾਂ ਦੇ ਇੱਕ ਫੈਨ ਨੇ ਕਮੈਂਟ ਕੀਤਾ, ਛੋਟੇ ਹੁੰਦੇ ਕੋਈ ਵਿਟਾਮਿਨ ਦੀ ਕੋਈ ਕਮੀ ਰਹਿ ਗਈ ਹੋਣੀ ਹੈ। ਤੇ ਇੱਕ ਫੈਨ ਨੇ ਕਮੈਂਟ ਕੀਤਾ ਕਿ ਵਿਟਾਮਿਨ ਵਟੂਮਨ ਦੀ ਕਮੀ ਜਿਹੜੀ ਹੈ ਉਹ ਪੂਰੀ ਕੀਤੀ ਜਾ ਰਹੀ ਹੈ। ਹਾਲਾਂਕਿ Gippy Grewal ਵੱਲੋਂ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਕਿ ਇਹ ਜਿਹੜੀ Drip ਉਹਨਾਂ ਨੇ ਕਿਉਂ ਲਗਵਾਈ ਹੈ, ਕਿਸ ਚੀਜ਼ ਦੀ Drip ਹੈ, ਵਿਟਾਮਿਨ ਦੀ ਹੈ ਜਾਂ ਕੀ ਹੈ। ਸੋ ਇਸ ਨੂੰ ਦੇਖਦੇ ਹੋਏ ਇਹਨਾਂ ਦੇ ਜਿਹੜੇ Fans ਸੀਗੇ ਉਹ ਕਾਫੀ ਚਿੰਤਾ ਦੇ ਵਿੱਚ ਆ ਗਏ ਸੀ, ਉਹਨਾਂ ਨੇ Get Well Soon ਲਿਖਣਾ ਸ਼ੁਰੂ ਕਰ ਦਿੱਤਾ ਸੀਗਾ। ਸੋ ਕਮੈਂਟ ਕਰਕੇ ਤੁਸੀਂ ਸਾਨੂੰ ਦੱਸ ਸਕਦੇ ਹੋ ਜਾਂ ਕਮੈਂਟ ਕਰਕੇ ਸਾਨੂੰ ਇਹ ਦੱਸੋ ਕਿ ਇਹ ਕਿਸ ਚੀਜ਼ ਦੀ Drip ਹੋ ਸਕਦੀ ਹੈ ਜਾਂ Gippy Grewal ਨੇ ਜਿਹੜੀ Drip ਹੈ ਕਿਉਂ ਲਵਾਈ ਹੈ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।